ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਓਟਾਗੋ ਦੇ ਵਿੱਚ ਬੀਤੇ ਵੀਕਐਂਡ ਦੇ ਉੱਤੇ ਪੁਲਿਸ ਦੇ ਵੱਲੋਂ ਬਹੁਤ ਸਾਰੇ ਲੋਕਾਂ ਨੂੰ ਅਲਕੋਹਲ ਪੀ ਕੇ ਕਾਰ ਚਲਾਉਣ ਤੇ ਰਫ਼ਤਾਰ ਵੱਧ ਦੇ ਨਾਲ ਕਾਰ ਚਲਾਉਣ ਦੇ ਲਈ ਫੜਿਆ ਹੈ ਤੇ ਇਸ ਤੋਂ ਬਾਅਦ ਇਹਨਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਨੇ। ਸੀਨੀਅਰ ਸਾਰਜੈਂਟ ਦੇ ਮੁਤਾਬਿਕ 50 ਤੋਂ ਵੱਧ ਅਜਿਹੇ ਵਾਹਨ ਚਾਲਕਾਂ ਨੂੰ ਫੜਿਆ ਜਿਹੜੇ ਕਿ ਸਪੀਡ ਲਿਮਿਟ ਤੋਂ 40 ਕਿਲੋਮੀਟਰ ਦੀ ਜ਼ਿਆਦਾ ਸਪੀਡ ਤੇ ਕਾਰ ਚਲਾ ਰਹੇ ਸਨ। ਬਹੁਤ ਸਾਰੇ ਜਾਣਿਆਂ ਨੂੰ ਅਲਕੋਹਲ ਦੀ ਲਿਮਿਟ ਤੋਂ ਵੱਧ ਸ਼ਰਾਬ ਪੀ ਕੇ ਕਾਰ ਚਲਾਉਣ ਦੇ ਮਾਮਲੇ ਦੇ ਵਿੱਚ ਫੜਿਆ ਗਿਆ ਤੇ ਇਹਨਾਂ ਨੂੰ 5 ਦੇ ਕਰੀਬ ਦੇ ਲਾਇਸੈਂਸ ਫਿਲਹਾਲ ਦੇ ਲਈ ਸਸਪੈਂਡ ਕੀਤੇ ਗਏ ਨੇ। ਇਹਨਾਂ ਦੀ ਪੇਸ਼ੀ ਡਨੇਡਨ ਜ਼ਿਲ੍ਹਾ ਅਦਾਲਤ ਦੇ ਵਿੱਚ ਕਰਵਾਈ ਜਾਵੇਗੀ। ਉਧਰ ਪੁਲਿਸ ਦੇ ਮੁਤਾਬਿਕ ਇੱਕ ਵਿਅਕਤੀ ਨੂੰ ਸ਼ਰਾਬ ਦੀ ਲਿਮਿਟ ਦੀ 10 ਗੁਣਾ ਜ਼ਿਆਦਾ ਸ਼ਰਾਬ ਪੀ ਕੇ ਵਾਹਨ ਚਲਾਉਣ ਦੇ ਲਈ ਵੀ ਫੜਿਆ ਗਿਆ। ਦੱਸਦੇ ਜਾਂਦੇ ਹਾਂ ਕਿ ਇਸ ਦੇ ਵੱਲੋਂ ਇੱਕ ਹਾਦਸਾ ਵੀ ਹੋਇਆ ਸੀ, ਜਿਸ ਦੇ ਵਿੱਚ ਇੱਕੋ ਕਾਰ ਮੌਜੂਦ ਸੀ। ਇਸ ਵਿੱਚ ਚੰਗੀ ਗੱਲ ਰਹੀ ਕਿ ਕਿਸੇ ਦੇ ਵੀ ਜ਼ਖਮੀ ਹੋਣ ਦੀ ਖਬਰ ਨਹੀਂ ਹੈ, ਪਰ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਫੜ ਲਿਆ ਗਿਆ। ਪੁਲਿਸ ਨੇ ਇਸ ਸਮੇਂ ਕਿਹਾ ਕਿ ਅਲਕੋਹਲ ਦੀ ਲਿਮਿਟ ਇੱਕ ਲਿਮਿਟ ਹੁੰਦੀ ਹੈ, ਇਸ ਨੂੰ ਇੱਕ ਟਾਰਗੇਟ ਨਾ ਸਮਝਿਆ ਜਾਵੇ ਤੇ ਅਲਕੋਹਲ ਨਾ ਪੀ ਕੇ ਕਾਰ ਚਲਾਈ ਜਾਵੇ। ਉੱਥੇ ਵੀ ਕਿਹਾ ਕਿ ਅਜਿਹਾ ਕਰਨ ਦੇ ਨਾਲ, ਅਲਕੋਹਲ ਪੀ ਕੇ ਕਾਰ ਚਲਾਉਣ ਦੇ ਨਾਲ ਤੇ ਕਾਫੀ ਖਤਰਨਾਕ ਤਰੀਕੇ ਦੇ ਨਾਲ ਕਾਰ ਚਲਾਉਣ ਦੇ ਨਾਲ ਜਿੱਥੇ ਲੋਕੀ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ, ਉੱਥੇ ਹੀ ਦੂਜਿਆਂ ਦੀ ਜਾਨ ਵੀ ਖਤਰੇ ਦੇ ਵਿੱਚ ਪੈਂਦੀ ਹੈ।